ਪੰਨਾ ਸੱਤ ਸੌ ਇਕਾਨਵੇਂ, ਸ਼ਲੋਕ ਮਹੱਲਾ ਪਹਿਲਾ। ਦੀਵਾ ਬਲੈ ਅੰਧੇਰਾ ਜਾਏ। ਇਹ ਤਾਂ ਹੁਣ ਪਤਾ ਹੀ ਆ ਕਿ ਦੀਵਾ ਜੇ ਬਾਲਾਂਗੇ ਤਾਂ ਅੰਧੇਰਾ ਖਤਮ ਹੋ ਜਾਂਦਾ, ਕਿਉਂਕਿ ਉਹ ਰੌਸ਼ਨੀ ਕਰ ਦਿੰਦਾ। ਇਹ ਤਾਂ ਅੰਡਰਸਟੂਡ ਆ। ਪਰ ਇੱਥੇ ਸੰਸਾਰਿਕ ਦੀਵੇ ਦੀ ਨਹੀਂ ਗੱਲ ਹੋਈ, ਜਿਹੜਾ ਮਿੱਟੀ ਦਾ ਬਣਿਆ ਹੋਇਆ ਵਿੱਚ ਤੇਲ ਬੱਤੀ ਪਾ ਕੇ ਅੱਗ ਲਾ ਕੇ ਉਹਨੂੰ ਬਾਲ ਦਿੰਦੇ ਆ, ਉਹ ਦੀਵੇ ਦੀ ਗੱਲ ਨਹੀਂ ਹੋ ਰਹੀ। ਇੱਥੇ ਉਹ ਵਿਵੇਕ ਦੇ ਦੀਵੇ ਦੀ ਗੱਲ ਹੋ ਰਹੀ ਹੋਵੇ। ਜੇ ਕਿਸੇ ਅੰਦਰ ਵਿਵੇਕ ਹੈ, ਸੱਚ ਝੂਠ ਦਾ ਨਿਤਾਰਾ ਕਰਨ ਦੀ ਸਮਝ ਆ, ਜੋ ਜੇ ਉਹ ਹੈ ਬਲ ਗਿਆ ਅੰਦਰ, ਉਸ ਵਿਵੇਕ ਤੋਂ ਗਿਆਨ ਕੋਈ ਲੈਣ ਲੱਗ ਗਿਆ, ਫਿਰ ਇਹ ਅਗਿਆਨਤਾ ਦਾ ਅੰਧੇਰਾ ਖਤਮ ਹੋ ਜਾਊਗਾ। ਇਹ ਉਹ ਦੀਵਾ ਜਿਹੜਾ ਬਿਨਾਂ ਤੇਲ ਤੋਂ, ਬਿਨਾਂ ਬੱਤੀ ਤੋਂ ਜਗਦਾ। ਇਹਦੀ ਗੱਲ ਰਵਿਦਾਸ ਭਗਤ ਨੇ ਵੀ ਕੀਤੀ ਆ। ਉਹਨਾਂ ਨੇ ਕਿਹਾ, ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ। ਵਿਵੇਕ ਦਾ ਦੀਵਾ ਮੈਲਾ ਹੋ ਗਿਆ ਵਿੱਦਿਆ ਸੰਸਾਰਿਕ ਸਿੱਖਿਆ ਲੈ ਕੇ। ਉਹਨਾਂ ਨੇ ਮੈਲਾ ਹੋ ਗਿਆ ਕਹਿਤਾ, ਇਹਨਾਂ ਨੇ ਇੱਥੇ ਕਿਹਾ ਵੀ ਇਹ ਬੁਝਿਆ ਹੋਇਆ। ਇਹ ਉਹੀ ਬਿਨਾਂ ਤੇਲ ਬਿਨਾਂ ਬੱਤੀ ਵਾਲਾ ਵਿਵੇਕ ਦਾ ਦੀਵਾ ਹੀ ਆ। ਕਹਿੰਦੇ ਉਹ ਦੀਵਾ ਜੇ ਜੇ ਕਿਸੇ ਦਾ ਜਲ ਗਿਆ, ਬਲ ਗਿਆ, ਅੰਧੇਰਾ ਚਲੇ ਜਾਊ ਅਗਿਆਨਤਾ ਦਾ। ਸਾ ਇਹ ਸੰਸਾਰ 'ਚ ਜੋ ਕੁਛ ਹੋ ਰਿਹਾ, ਧਰਮ ਦੇ ਨਾਂ 'ਤੇ ਜੋ ਫਰਾਡ ਠੱਗੀਆਂ ਹੋ ਰਹੀਆਂ ਨੇ, ਸਭ ਸਾਹਮਣੇ ਆ ਜਾਣੀਆਂ ਨੇ, ਸਭ ਪਤਾ ਲੱਗ ਜਾਣਾ ਜੇ ਕਿਸੇ ਕੋਲ ਵਿਵੇਕ ਹੈ। ਵਿਵੇਕ ਹੀ ਗੁਰ ਆ, ਚਾਹੇ ਗੁਰ ਦਾ ਦੀਵਾ ਕਹਿ ਲਓ, ਚਾਹੇ ਵਿਵੇਕ ਦਾ ਦੀਵਾ ਕਹਿ ਲਓ, ਸਤਿਗੁਰ ਦੀ ਸਿੱਖਿਆ, ਸਤਿਗੁਰ ਦਾ ਦੀਵਾ। ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤੀ ਪਾਪਾ ਖਾਏ। ਇਹ ਸਾਰੇ ਕੁਛ ਖਤਮ ਹੋ ਜਾਂਦੇ ਨੇ, ਉਹਨੂੰ ਖਾ ਜਾਂਦਾ ਉਹ ਗਿਆਨ। ਉਹਨੂੰ ਪਤਾ ਲੱਗ ਜਾਂਦਾ ਵੀ ਇਹ ਸਾਰਾ ਝੂਠ ਹੋ ਰਿਹਾ, ਫਰਾਡ ਹੋ ਰਿਹਾ। ਉਗਵੈ ਸੂਰ ਨਾ ਜਾਪੇ ਚੰਦ। ਚੰਦ ਦੀ ਰੌਸ਼ਨੀ ਆਪਣੀ ਨਹੀਂ ਹੈਗੀ, ਉਹ ਕਿਸੇ ਦੀ ਉਧਾਰ, ਸੂਰਜ ਦੀ ਉਹ 'ਤੇ ਰੌਸ਼ਨੀ ਪੈਂਦੀ ਆ ਤਾਂ ਉਹ ਚਮਕਦਾ। ਇਸੇ ਤਰ੍ਹਾਂ ਜਿਹੜਾ ਮਨ ਦਾ ਇਹ ਗਿਆਨ ਆ, ਸੰਸਾਰਿਕ ਸਿੱਖਿਆ, ਇਹ ਚੰਦ ਰੂਪੀ ਆ। ਇਹ ਅਗਿਆਨਤਾ ਵੀ ਉਸ ਦੀ ਰੌਸ਼ਨੀ ਨਾਲ ਹੀ ਫੈਲੀ ਹੋਈ ਆ। ਉਸ ਦੀ ਕਿਹਦੀ? ਉਸ ਰਾਮ ਦੀ, ਉਸ ਕਰਤੇ ਦਾ, ਉਸ ਬੁੱਧ ਦੀ ਜੋ ਜਿਸ ਨੇ ਸੰਸਾਰ ਬਣਾਇਆ। ਪਰ ਜਦੋਂ ਇਹ ਵਿਵੇਕ ਦਾ ਦੀਵਾ ਜਗ ਜਾਂਦਾ, ਸਤਿਗੁਰ ਪ੍ਰਾਪਤ ਹੋ ਜਾਂਦਾ, ਫਿਰ ਉਹ ਗਿਆਨ ਦਿੰਦਾ, ਫਿਰ ਉਹਦੀ ਉਹਦੀ ਮੱਤ ਆ ਜੋ ਉਹ ਸੂਰਜ ਰੂਪ ਆ, ਉਹ ਗਿਆਨ ਦਾ ਸੋਰਸ ਆ। ਫਿਰ ਉਹਦੇ ਸਾਹਮਣੇ ਇਹ ਮਨ ਦਾ ਗਿਆਨ ਫਿੱਕਾ ਪੈ ਜਾਂਦਾ। ਜਹ ਗਿਆਨ ਪ੍ਰਗਾਸ ਅਗਿਆਨ ਮਿਟੰਤ। ਜਿੱਥੇ ਗਿਆਨ ਦਾ ਪ੍ਰਕਾਸ਼ ਹੋ ਗਿਆ, ਇੱਥੇ ਉੱਥੇ ਅਗਿਆਨ ਮਿਟ ਜਾਂਦਾ। ਵੇਦ ਪਾਠ ਸੰਸਾਰ ਕੀ ਕਾਰ। ਇਹ ਪਹਿਲਾਂ ਵੇਦਾਂ ਦੇ ਪਾਠ ਵੀ ਹੁੰਦੇ ਸੀਗੇ, ਜਿਵੇਂ ਅੱਜ ਕੱਲ੍ਹ ਕਰਦੇ ਨੇ, ਅਖੰਡ ਪਾਠ ਕਰ ਲਿਆ, ਸਹਿਜ ਪਾਠ ਕਰ ਲਿਆ, ਸੁਖਮਨੀ ਸਾਹਿਬ ਦਾ ਪਾਠ ਕਰ ਲਿਆ। ਪਾਠ ਇਹ ਸੰਸਾਰ ਦੇ ਜੋ ਨਕਲੀ ਫਰੋਡੀ ਧਰਮ ਬਣਾਏ ਹੋਏ ਨੇ, ਕਿੱਤੇ ਨੇ, ਇਹ ਬਿਜ਼ਨਸ ਮਾਡਲ ਨੇ, ਦੁਕਾਨਦਾਰੀਆਂ। ਇਹ ਸੰਸਾਰ ਦੀ ਕਾਰ ਆ, ਸੰਸਾਰ ਦੀ ਕਾਰ ਆ। ਪੜ੍ਹ ਪੜ੍ਹ ਪੰਡਿਤ ਕਰੇ ਵਿਚਾਰ। ਇਹ ਪੰਡਿਤ ਆ ਕੇ ਪੜ੍ਹਦੇ ਨੇ, ਫਿਰ ਵਿਚਾਰ ਕਰਦੇ ਨੇ। ਅੱਜ ਕੱਲ੍ਹ ਕੀਰਤਨ ਕਰਦੇ ਨੇ, ਫਿਰ ਉਹ ਸਾਖੀਆਂ ਜਿਹੀਆਂ ਸੁਣਾਉਂਦੇ ਨੇ। ਇਹ ਸਾਰਾ ਕੁਛ ਪਹਿਲਾਂ ਤੋਂ ਹੀ ਚੱਲਦਾ ਆ ਰਿਹਾ ਹੈ ਜਾਂ ਉਹਦੀ ਓ ਨਕਲ ਆ। ਬਿਨ ਬੂਝੇ ਸਭ ਹੋਏ ਖੁਆਰ। ਜੇ ਬੁੱਝ ਨਹੀਂ ਰਹੇ, ਵਿਵੇਕ ਹਾਸਲ ਨਹੀਂ ਕਰ ਰਹੇ, ਸਤਿਗੁਰ ਦੀ ਸਿੱਖਿਆ ਨਹੀਂ ਲੈ ਰਹੇ, ਫਿਰ ਖੁਆਰ ਹੋਣਗੇ, ਐਵੇਂ ਮਾਇਆ 'ਚ ਰੁਲਦੇ ਰਹਿਣਗੇ। ਨਾਨਕ ਗੁਰਮੁਖੀ ਉਤਰਸ ਪਾਰ। ਨਾਨਕ ਕਹਿੰਦਾ ਗੁਰਮੁਖ ਪਾਰ ਉਤਰਦਾ। ਪਾਰ ਕਾਹਦੇ? ਮਾਇਆ ਜਾਲ ਤੋਂ ਬਾਹਰ ਜਾਂਦਾ, ਜਿਹ 'ਚ ਸਾਰਾ ਸੰਸਾਰ ਫਸਿਆ ਹੋਇਆ। ਕੌਣ? ਗੁਰਮੁਖੀ। ਗੁਰਮੁਖੀ ਮਤਲਬ ਜਿਹਨੇ ਗੁਰ ਹਾਸਲ ਕਰ ਲਿਆ, ਉਹ ਵੀ ਵਿਵੇਕ ਹਾਸਲ ਕਰ ਲਿਆ, ਜਿਹਦੀ ਬੁੱਧੀ ਦਾ ਮੁੱਖ ਗੁਰ ਵੱਲ ਆ, ਮਤਲਬ ਗੁਰ ਦੀ ਸਿੱਖਿਆ 'ਤੇ ਚੱਲ ਰਹੀ ਆ ਉਹ, ਵਿਵੇਕ ਦੀ ਸਿੱਖਿਆ 'ਤੇ, ਉਹ ਪਾਰ ਉਤਰਦੀ ਆ। ਇਸ ਲਈ ਗੁਰ ਬਿਨਾਂ, ਵਿਵੇਕ ਬਿਨਾਂ ਜਾਂ ਸਤਿਗੁਰ ਦੀ ਸਿੱਖਿਆ ਬਿਨਾਂ ਜੇ ਕੁਛ ਵੀ ਕਰਾਂਗੇ, ਉਹ ਸਭ ਨਕਲੀ ਧਰਮ ਆ। ਸਭ ਤੋਂ ਪਹਿਲਾਂ ਸਤਿਗੁਰ ਦੀ ਸਿੱਖਿਆ ਹਾਸਲ ਕਰਨੀ ਬਹੁਤ ਜ਼ਰੂਰੀ ਆ। ਉਹ ਸਤਿਗੁਰ ਦੀ ਸਿੱਖਿਆ ਆ ਏਕ ਓੰਕਾਰ ਸਤਿਗੁਰ ਪ੍ਰਸਾਦਿ, ਸਤਿਗੁਰ ਤੋਂ ਮਿਲਿਆ ਪ੍ਰਸਾਦ, ਸਤਿਗੁਰ ਦੀ ਸਿੱਖਿਆ ਹੀ ਅੱਖਰੀ ਰੂਪ 'ਚ ਲਿਖ ਕੇ ਰੱਖਤੀ ਤੁਹਾਡੇ ਸਾਹਮਣੇ। ਜੇ ਇਸ ਨੂੰ ਖੋਜ ਲਾਂਗੇ, ਵਿਚਾਰ ਲਾਂਗੇ, ਫਿਰ ਪਾਰ ਉਤਰ ਸਕਦੇ ਆ। ਨਹੀਂ ਇਹਨੂੰ ਜੇ ਪੜ੍ਹਾਂਗੇ ਅੱਖਰ ਇਕੱਲੇ, ਅੱਖਰਾਂ ਨੂੰ ਖੋਜੀ ਗਏ, ਰੁਮਾਲੇ ਚੜ੍ਹਾ ਤੇ, ਅੱਖਰਾਂ ਨੂੰ ਪੜ੍ਹ ਕੇ ਪਾਠ ਕਰ ਲਏ, ਫਿਰ ਇਹਦਾ ਕੋਈ ਫਾਇਦਾ ਨਹੀਂ। ਕਿਰਪਾ ਕਰਕੇ ਇਹਨਾਂ ਗੱਲਾਂ ਨੂੰ ਸਮਝੋ, ਇਸ ਵਿੱਚ ਸਭ ਦਾ ਆਪਣਾ ਆਪਣਾ ਭਲਾ।